ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਅਸੀਂ ਜੇ ਪਹੁੰਚੇ ਹਾਂ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਆਨੰਦ ਕਾਰਜ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਤੁਹਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਜਿੱਥੇ ਉਹਨਾਂ ਦੇ ਵਿਆਹ ਪੁਰਬ ਹਰੇਕ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਆ ਸ਼ਹਿਰ ਬਟਾਲਾ ਵਿਖੇ। ਸੋ ਅੱਜ ਤੁਹਾਨੂੰ ਸਾਰਿਆਂ ਨੂੰ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ।
ਬਸ।
ਇੱਥੇ ਲਾਗੇ ਉਹਨਾਂ ਦਾ ਵਧੀਆ ਬਣਾਉਣਾ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਇੱਧਰ ਦੀ ਉਮਰਪੁਰੇ ਥਾਣੀ ਵੀ ਰਸਤਾ ਪੈਂਦਾ, ਇੱਕ ਉੱਧਰੋਂ ਦੀ ਬਾਈਪਾਸ ਥਾਣੀ ਵੀ ਆ। ਪਰ ਜਿਸ ਦਿਨ ਵਿਆਹ ਪੁਰਬ ਹੁੰਦਾ, ਕੱਲ੍ਹ ਨੂੰ ਗੁਰਪੁਰਬ ਨੂੰ ਤੇ ਕੱਲ੍ਹ ਦਾ ਮਤਲਬ ਵੀ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਦੀ ਲੱਗੀਆਂ ਰੌਣਕਾਂ ਪੂਰੀਆਂ।
ਮੈਂ ਜਦੋਂ ਤੁਹਾਨੂੰ ਵੀਡੀਓ ਕਾਲ ਕੀਤੀ ਆਪਾਂ ਇੱਥੇ ਆ ਗਏ ਪਾਪਾ ਜੀ ਕੀਤੀ ਸੀ ਨਾ।
ਹਾਂਜੀ, ਵੇਖ ਕੇ ਹਾਂ, ਨਹੀਂ ਇੱਥੇ ਕਿਦਾਂ ਇੱਥੋਂ ਤੱਕ ਜਾਂਦੀਆਂ ਸੂਚੀਆਂ।
ਕੀ ਹਾਲ ਜੇ ਬਾਬਾ ਜੀ?
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਸਥਾਨ ਗੁਰਦੁਆਰਾ ਕੰਧ ਸਾਹਿਬ। ਅਮਨ ਜੋੜੀ ਜਮ੍ਹਾਂ ਕਰਾਓ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਭਾਈ? ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਠੀਕ ਠਾਕ।
ਸਤਿਗੁਰ ਪਾਤਸ਼ਾਹ ਸਿੰਘਾਸਨ ਤੋਂ ਵਾਪਸ ਆ ਗਏ। ਉਹਨੇ ਪਾਠ ਕੀਤਾ, ਨਾਮ ਧਿਆਇਆ ਗਏ ਨਛੱਤਰ ਧਾਰ ਨਾਨਕ ਕੇ ਜਦੋਂ ਸਮਾਪਤੀ ਹੁੰਦੀ ਹੈ ਤੇ ਸਤਿਗੁਰਾਂ ਨੇ ਸਿੱਖ ਨੂੰ ਇਸ਼ਾਰਾ ਕੀਤਾ, ਐ ਘੋੜਾ ਲੈ। ਤੇ ਤੁਸੀਂ ਦੇਖੋ, ਗੁਰੂ ਦਾ ਜੋਟਾ ਗੱਦੀ ਦੇਣ ਵਾਸਤੇ ਤਿਆਰ ਹੈ, ਬਾਣੀ ਦਾ ਤੇ ਗੁਰੂ ਕੋਲ ਅਸੀਂ ਵੀ ਗੁਰੂ ਘਰ ਬੈਠੇ ਹਾਂ, ਝੋਲੀ ਤੇ ਹੁੰਦੀ ਹੈ ਨਾ, ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਝੋਲੀ ਗੁਰੂ ਭਰ ਦਵੇਗਾ। ਜਿਮ ਨਿਸਦਿਨ ਕਰ ਕਾਜ ਸੁਧਾਰੇ, ਤਿਆਗੈ ਕਬੂ ਨਾ ਲਾਗੇ ਪਿਆਰੇ, ਤਥਾ ਪਿਆਰ ਕਰੋ ਗੁਰਬਾਣੀ।
ਇੱਧਰਲੇ ਬੰਨੇ ਹੈ।
ਗੁਰਬਾਣੀ ਨਾਲ ਪਿਆਰ ਕਰੀਏ, ਵਸਤੂਆਂ ਨਾਲ ਪਿਆਰ ਕਰੀਏ, ਕਿਉਂਕਿ ਜਿਹੜੀ ਚੀਜ਼ ਅਰਥ ਜੋ ਸ਼ਬਦ ਬੁਝਾਰਾ ਵਾਰ ਵਾਰ ਉਰ ਕਰੋ ਵਿਚਾਰਾ। ਜਦੋਂ ਬਾਣੀ ਪੜ੍ਹਦੇ ਆ ਤੇ ਸਮਝੀਏ ਕਿ ਸਤਿਗੁਰਾਂ ਨੇ ਸਮਝਾਉਣ ਦਾ ਯਤਨ ਕੀ ਕੀਤਾ, ਕਿਉਂਕਿ ਸਤਿਗੁਰ ਤਾਂ ਉਦਾਹਰਨਾਂ ਦੇ ਕੇ ਸਮਝਾਉਂਦੇ ਆ ਨਾ ਬਾਣੀ ਵਿੱਚ। ਹੁਣ ਸਿੱਖਾਂ ਦਾ ਸਵਾਲ ਸੀ ਕਿ ਸੱਚੇ ਪਾਤਸ਼ਾਹ ਵੀ ਰੋਜ਼ ਪਾਠ ਕਰਦੇ ਆ, ਇਹਦਾ ਕੀ ਫਾਇਦਾ? ਸਤਿਗੁਰ ਪਾਤਸ਼ਾਹ ਨਾਲ ਲੈ ਗਏ ਵੀ ਚਲੋ ਮੇਰੇ ਨਾਲ। ਹੁਣ ਜਦੋਂ ਸ਼ਿਕਾਰ ਤੇ ਗਏ, ਸੂਰਜ ਦੀ ਰੋਸ਼ਨੀ ਪਈ, ਇੱਕ ਚਮਕਦੀ ਚੀਜ਼ ਦੀ, ਭਾਵੇਂ ਅੱਜ ਦੀ ਚਮਕ ਨਹੀਂ, ਅੱਜ ਇਹ ਟੁੱਟ ਗਈ, ਭੱਜ ਗਈ, ਪਰ ਮੱਖਣ ਦੇ ਵਿੱਚ ਹੀ ਹੈ ਨਾ। ਤੇ ਜਦੋਂ ਗਰਮੀ ਪਈ, ਜਦੋਂ ਸੇਕ ਲੱਗਾ, ਤੇ ਉਦੋਂ ਮੱਖਣ ਜਿਹੜਾ ਜਿਹੜਾ ਕਹਿੰਦਾ ਨਾ ਵੀ ਬਾਬਾ ਮੈਂ ਹੁਣ ਕੀ ਕਰਾਂ, ਸੁੱਖ ਵੇਲੇ ਕੋਈ ਰੱਬ ਦੇ ਨਾ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਰੋਜ਼ ਸਮਝਾਉਂਦੇ ਨੇ ਕਿ ਦੇਨ ਹਾਰ ਰੱਬ
ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮਾਤਾ ਸੁਲੱਖਣੀ ਜੀਆਂ ਦੇ ਵਿਆਹ ਪੁਰਬ ਹਨ ਕੱਲ੍ਹ ਨੂੰ। ਸੋ ਅੱਜ ਬਹੁਤ ਰੌਣਕਾਂ ਲੱਗੀਆਂ ਹੋਈਆਂ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਲਾਗਿਆ ਸੁਆਦੇ ਕਿ ਦਾਤ ਪਿਆਰੀ ਵਿਸਰਿਆ।
ਆਓ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰੀਏ, ਗੁਰੂ ਘਰ ਦੇ ਨਾਲ ਜੁੜ ਕਰਕੇ ਘਰ ਦੀ ਸੁੱਖ ਸ਼ਾਂਤੀ, ਤੰਦਰੁਸਤੀਆਂ, ਨਾਮਦਾਨੀਆਂ ਦਾਤਾਂ ਬਖਸ਼ਿਸ਼ ਕਰੀਏ ਤੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕਰ ਸਿੱਖਿਆ ਸਿੱਖ ਮਤ ਲਈਏ।
ਜਿਹੜਾ ਦੇਣ ਵਾਲਾ ਦਾਤਾ ਹੈ, ਤਾਂ ਤੇ ਉਹਨੇ ਨਾ ਕੀਤਾ ਸੀ, ਅਸੀਂ ਦਾਤਾ ਨਾਲ ਜੁੜ ਗਏ।
ਸੋ ਬਹੁਤ ਹੀ ਰੌਣਕ ਲੱਗੀ ਹੋਈ ਹੈ ਸ਼ਹਿਰ ਬਟਾਲੇ ਦੇ ਵਿੱਚ ਗੁਰਦੁਆਰਾ ਕੰਧ ਸਾਹਿਬ ਵਿਖੇ।
ਜਦੋਂ ਦਾਤਾ ਨਾਲ ਚਲਾ ਗਿਆ, ਉਹ ਇਹ ਭੁੱਲ ਗਿਆ ਵੀ ਤੂੰ ਰੋਜ਼ ਪੜ੍ਹਦਾ ਏ ਕਿ ਸਾਚੇ ਸਾਹਿਬ ਪਤਾ ਕਿੰਨਾ ਤੂੰ ਸਮਰੱਥ ਬੰਦਾ ਦਾਤਾ ਸਭ ਕੁਝ ਹੈ।
ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਦੀ ਗੱਲ ਬੰਦਾ ਤੇ ਯਤਨ ਕਰ ਸਕਦਾ, ਪਰ ਦੇਣ ਵਾਲਾ ਕੋਈ ਰਸਤਾ ਨਹੀਂ। ਮੈਂ ਜਦੋਂ ਉਹਦੇ ਘਰ ਗਿਆ, ਪ੍ਰਸ਼ਾਦਾ ਛਕਿਆ ਸੀ, ਬਾਬਾ ਜੀ ਵੀ ਤੁਸੀਂ ਦੱਸੋ ਕਿ ਅਰਦਾਸ ਕਿੱਥੇ ਕਰਨੀ? ਤੇ ਉਹਦੇ ਬਚਨ ਇਹ ਸੀ ਕਿ ਗੁਰੂ ਨਾਨਕ ਦੇ ਘਰ।
ਮੈਂ ਅੰਦਰੋਂ ਜਾ ਕੇ ਇੱਧਰ ਆ ਗਈ।
ਤੁਸੀਂ ਹੈਰਾਨ ਰਹਿ ਜਾਓਗੇ, ਸਾਡੇ
ਤੇ ਸਾਧ ਸੰਗਤ ਜੀ, ਅੱਜ ਉਨੱਤੀ ਤਰੀਕ ਦਾ ਦਿਨ ਅੰਮ੍ਰਿਤ ਵੇਲਾ। ਵੇਖੋ, ਅੱਜ ਕੱਲ੍ਹ ਤੱਕ ਇੱਥੇ ਪੈਰ ਧਰਨ ਲਈ ਜਗ੍ਹਾ ਨਹੀਂ ਹੋਣੀ।
ਕੋਈ ਗੱਲਾਂ ਕਰਦਾ ਵਾਲਾ ਪਰਿਵਾਰ ਹੋਵੇ, ਵੈਸੇ ਕਰੋ ਬਾਣੀ ਦੀ ਸੇਵਾ
ਪਾਜ ਪਾਜ ਪਾ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਤਿਗੁਰੂ ਪਾਤਸ਼ਾਹ ਜੀਆਂ ਦੇ ਇੱਥੇ ਵਿਆਹ ਪੁਰਬ ਤੇ ਸੰਗਤਾਂ ਆ ਰਹੀਆਂ, ਦਰਸ਼ਨ ਕਰੋ। ਇਹ ਗੁਰਦੁਆਰਾ ਕੰਧ ਸਾਹਿਬ ਆ ਗੁਰੂ ਪਿਆਰੀ ਸਾਧ ਸੰਗਤ ਜੀ। ਬੜੀਆਂ ਰੌਣਕਾਂ ਲੱਗੀਆਂ ਹੋਈਆਂ ਇੱਥੇ। ਗੁਰੂ ਕੀਆਂ ਸੰਗਤਾਂ ਗੁਰੂ ਕੇ ਜਰੇਬਾਂ ਦੇ ਲੰਗਰਾਂ ਨਾਲ ਸੇਵਾ ਕਰਦੀਆਂ ਨੇ। ਸਤਿਗੁਰਾਂ ਦੇ ਵਿਆਹ ਪੁਰਬ ਤੇ ਬੜੇ ਸਤਿਕਾਰ ਦੇ ਨਾਲ ਸੇਵਾਦਾਰ ਸੇਵਾ ਕਰ ਰਹੇ ਆ। ਨਾ ਹੋਏ ਮਿਲਣਗੇ ਜੋ।
ਸਤਿ ਸ੍ਰੀ ਗੁਰੂ ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ, ਜਿਹੜਾ ਮੇਨ ਸਥਾਨ ਆ ਜਿੱਥੇ ਸਤਿਗੁਰਾਂ ਦੇ ਜਿਹੜੇ ਸਨ ਲਾਵਾਂ ਫੇਰੇ ਹੋਏ ਸਨ, ਉਹ ਇਹ ਸਥਾਨ ਗੁਰਦੁਆਰਾ ਡੇਰਾ ਸਾਹਿਬ। ਇੱਥੇ ਸਤਿਗੁਰੂ ਪਾਤਸ਼ਾਹ ਜੀ ਆਉਣ ਵਾਸਤੇ ਆਏ ਸਨ। ਉਹ ਗੁਰਦੁਆਰਾ ਕੰਧ ਸਾਹਿਬ ਸੀ ਪਹਿਲਾਂ, ਇਹ ਗੁਰਦੁਆਰਾ ਡੇਰਾ ਸਾਹਿਬ ਇੱਧਰ ਨੂੰ ਜਾਂਦਾ।
ਉੱਥੋਂ ਵੀ ਮੱਥਾ ਟੇਕ ਕੇ ਆਏ।
ਇਹ ਗੁਰਦੁਆਰਾ ਡੇਰਾ ਸਾਹਿਬ ਪਾਵਨ ਸਥਾਨ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਸਨ ਲਾਵਾਂ ਫੇਰੇ ਹੋਏ ਸਨ। ਇਤਿਹਾਸਕ ਗੁਰਦੁਆਰਾ ਥੜਾ ਸਾਹਿਬ, ਇਹ ਆਨੰਦ ਕਾਰਜ ਇਸ ਸਥਾਨ ਤੇ ਹੋਏ ਸਨ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਅਸੀਂ ਜੇ ਪਹੁੰਚੇ ਹਾਂ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਆਨੰਦ ਕਾਰਜ ਹੋਏ ਸਨ। ਪਹਿਲਾਂ ਜੋ ਦਰਸ਼ਨ ਕੀਤੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਸੀ। ਇਹ ਜੋ ਸਥਾਨ ਹੈ ਇਹ ਗੁਰਦੁਆਰਾ ਡੇਰਾ ਸਾਹਿਬ ਜੀ ਦੇ ਆਪ ਜੀ ਨੇ ਦਰਸ਼ਨ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਇੱਥੇ ਹਿੰਦੂ ਧਰਮ ਦੇ ਮੁਤਾਬਕ ਉਹਨਾਂ ਨੇ ਬੇਦੀ ਦੇ ਨਾਲ ਕਿਹਾ ਸੀ ਵੀ ਤੁਹਾਡੇ ਮੰਤਰ ਦਾ ਜਾਪ ਲਿਖ ਕਰਕੇ ਤੇ ਉਹ ਰੱਖ ਕਰਕੇ ਤੇ ਫਿਰ ਉਹਦੇ ਜਿਹੜੇ ਫੇਰੇ ਲਏ ਸੀ ਗੁਰ ਸ਼ਬਦ ਦੇ। ਇੱਥੋਂ ਸਤਿਗੁਰੂ ਪਾਤਸ਼ਾਹ ਜੀ ਨੇ ਸ਼ਬਦ ਦੇ ਨਾਲ ਸਾਨੂੰ ਜੋੜਿਆ ਸੀ। ਸੋ ਇਹ ਪਾਵਨ ਸਥਾਨ ਹੈ। ਥੱਲੇ ਗੁਰਦੁਆਰਾ ਜਿਹੜਾ ਥੜਾ ਸਾਹਿਬ ਜਿੱਥੇ ਸਤਿਗੁਰਾਂ ਦੇ ਆਨੰਦ ਕਾਰਜ ਹੋਏ ਸਨ, ਉੱਪਰ ਵੀ ਸਥਾਨ ਬਣਿਆ ਹੋਇਆ ਹੈ।
ਸੋ ਆਓ ਇੱਥੋਂ ਸਿੱਖੀਏ ਕੁਝ, ਸਿੱਖ ਮਤ ਲੈ ਕਰਕੇ ਜਾਇਆ ਕਰੀਏ ਜਦੋਂ ਗੁਰੂ ਘਰ ਆਉਂਦੇ ਆ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਵਿਆਹ ਪੁਰਬ ਦੀਆਂ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ। ਸੋ ਅੱਜ ਸਗਨ ਦਾ ਦਿਹਾੜਾ ਹੈ। ਜਿਵੇਂ ਆਪਾਂ ਵਿਆਹ ਕਾਰਜਾਂ ਦੇ ਵਿੱਚ ਇੱਕ ਦਿਨ ਪਹਿਲਾਂ ਜੋ ਘਰਾਂ ਦੇ ਵਿੱਚ ਰੌਣਕਾਂ ਲੱਗਦੀਆਂ, ਐਵੇਂ ਸ਼ਹਿਰ ਬਟਾਲੇ ਵਿੱਚ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਥਾਂ ਥਾਂ ਤੇ। ਆਪ ਜੀ ਨੇ ਸਾਰੇ ਦਰਸ਼ਨ ਕੀਤੇ ਆ। ਸੋ ਜਰੂਰ ਇਸ ਸਥਾਨ ਤੇ ਵੀ ਆਇਆ ਕਰੋ। ਗੁਰਦੁਆਰਾ ਸ੍ਰੀ ਡੇਰਾ ਸਾਹਿਬ ਆਏ, ਅੱਗੇ ਆ ਕਰਕੇ ਮੈਂ ਆਪ ਜੀ ਨੂੰ ਰਸਤਾ ਦੱਸਿਆ ਵੀਡੀਓ ਵਿੱਚ। ਇਹ ਪਾਵਨ ਸਥਾਨ ਹੈ। ਉਹ ਗੁਰਦੁਆਰਾ ਸ੍ਰੀ ਕੰਧ ਸਾਹਿਬ ਹੈ ਜਿੱਥੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕੰਧ ਦੇ ਲਾਗੇ ਬੈਠੇ ਸਨ। ਇੱਥੇ ਸਤਿਗੁਰਾਂ ਦੇ ਆਨੰਦ ਕਾਰਜ ਹੋਏ ਸਨ ਜੀ। ਇਹ ਪਾਵਨ ਸਥਾਨ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਦਰਸ਼ਨ ਕਰ ਲਏ ਹਨ ਗੁਰਦੁਆਰਾ ਸ੍ਰੀ ਕੰਧ ਸਾਹਿਬ ਡੇਰਾ ਸਾਹਿਬ ਦੇ। ਸੋ ਬਟਾਲੇ ਸ਼ਹਿਰ ਦੇ ਵਿੱਚ ਬੜੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਸਤਿਗੁਰਾਂ ਦੀ ਕਿਰਪਾ ਦੇ ਨਾਲ। ਬੜੇ ਚਾਅ ਉਤਸ਼ਾਹ ਦੇ ਨਾਲ ਸਾਰੇ ਜਿਹੜੇ ਸੇਵਾ ਕਰ ਰਹੇ ਹਨ। ਥਾਂ ਥਾਂ ਤੇ ਲੰਗਰ ਲੱਗੇ ਹੋਏ ਹਨ। ਅਜੇ ਜਿੰਨੇ ਵੀ ਰਸਤਿਆਂ ਨੂੰ ਲਗਭਗ ਠੀਕ ਹਨ। ਅੱਜ ਵਿਆਹ ਪੁਰਬ ਦੇ ਇੱਕ ਦਿਨ ਪਹਿਲਾਂ ਦੀ ਆਪ ਜੀ ਦੇ ਨਾਲ ਮੈਂ ਗੱਲ ਕਰ ਰਿਹਾ। ਸੋ ਜਿੰਨੇ ਵੀ ਦਰਸ਼ਨ ਕਰਨ ਆਉਣਾ ਹੋਏ ਅੱਜ ਤੁਸੀਂ ਆ ਸਕਦੇ ਹੋ। ਕੁਝ ਹੜ੍ਹਾਂ ਦੇ ਕਾਰਨ ਜਿਹੜੀ ਇਸ ਇਸ ਵਾਰ ਜਿਹੜੀ ਆ ਉਹ ਥੋੜ੍ਹੀ ਭੀੜ ਘੱਟ ਵਾ ਸੰਗਤ, ਨਹੀਂ ਤੇ ਬਹੁਤ ਜ਼ਿਆਦਾ ਹੁੰਦੀ ਆ। ਸੋ ਕੱਲ੍ਹ ਨੂੰ ਸੰਗਤ ਜਿਹੜੀ ਪਹੁੰਚੂਗੀ, ਨਗਰਾਂ ਨਗਰਾਂ ਤੋਂ ਲੰਗਰ ਵੀ ਹੁੰਦੇ ਹਨ। ਸੋ ਬੜੇ ਪਿਆਰ ਦੇ ਨਾਲ ਗੁਰੂ ਕੀਆਂ ਸੰਗਤਾਂ ਸੇਵਾ ਕਰਦੀਆਂ ਹਨ। ਸੋ ਜਰੂਰ ਦਰਸ਼ਨ ਦਿਦਾਰੇ ਕਰਨ ਵਾਸਤੇ ਤੁਸੀਂ ਵੀ ਆਓ। ਸੋ ਆਪ ਜੀ ਨੂੰ ਦਾਸ ਨੇ ਦਰਸ਼ਨ ਕਰਾਏ ਹਨ ਗੁਰਦੁਆਰਾ ਸਾਹਿਬ ਦੇ। ਸੋ ਕੋਈ ਭੁੱਲ ਚੁੱਕ ਦੀ ਖਿਮਾ, ਕੋਈ ਗਲਤੀ ਹੋ ਗਈ ਹੋਈ ਤੇ ਅੱਗੇ ਵੀ ਸਤਿਗੁਰ ਕਿਰਪਾ ਕਰਨ ਤੇ ਇਸੇ ਤਰ੍ਹਾਂ ਆਪ ਜੀ ਦੇ ਨਾਲ ਆਪਾਂ ਹੋਰ ਨਵੇਂ ਸਥਾਨ ਦੇ ਦਰਸ਼ਨ ਕਰਾਉਣ ਵਾਸਤੇ ਆਪ ਜੀ ਨੂੰ ਲੈ ਕਰਕੇ ਜਾਵਾਂਗੇ ਜੀ। ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਨੂੰ ਫੜਾ ਦੇ। ਮੈਂ ਬਾਹਰ ਦੇਖਣਾ ਨਾ। ਤੇ ਹੁਣ ਕਿਸੇ ਨੂੰ।